ravan ਨੂੰ ਤਾਂ ਤੁਸੀਂ ਕਈ ਵਾਰ ਦੇਖਿਆ ਹੋਵੇਗਾ ਅਗਨੀ ਭੇਟ ਹੁੰਦਿਆਂ, ਤਾਂ ਹਰ dusehra ਤੇ ਉਸ ਨੂੰ ਅਗਨੀ ਭੇਟ ਕੀਤਾ ਜਾਂਦਾ ਹੈ ਵੱਡੇ ਵੱਡੇ ਪ੍ਰੋਗਰਾਮ ਕਰਕੇ। ਪਰ ਉੱਥੇ ਹੀ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ lanka ਦਹਿਨ, ਜਿੱਥੇ ਹਜ਼ਾਰਾਂ ਸੰਗਤਾਂ ਇਕੱਠੀਆਂ ਹੋਈਆਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ। ਸ਼੍ਰੀ ਰਾਮ ਤਲਾਈ ਮੰਦਿਰ ਟਰੱਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਲੀਲਾ ਦੇ ਸਮਾਪਨ ਉੱਤੇ ਮੰਦਿਰ ਦੇ ਸਰੋਵਰ ਵਿੱਚ lanka ਦਹਿਨ ਦਾ ਆਯੋਜਨ ਕੀਤਾ ਗਿਆ। ਮੰਦਿਰ ਦੇ ਸਰੋਵਰ ਵਿੱਚ ਬਣਾਈ ਗਈ lanka ਨੂੰ ਅੱਜ ਅੱਗ ਲਗਾ ਕੇ ਦਹਨ ਕੀਤਾ ਗਿਆ। ਤਾਂ ਦੇਖੋ ਇਸ lanka ਦਹਿਨ ਦਾ ਨਜ਼ਾਰਾ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਹਾਂਜੀ ਪ੍ਰਧਾਨ ਜੀ, ਇਹ ਜਿਹੜੇ ਅੱਜ ਪ੍ਰੋਗਰਾਮ ਇਹਦੇ ਬਾਰੇ ਦੱਸ ਦਿਓ।
ਅੱਜ ਦਾ ਪ੍ਰੋਗਰਾਮ ਰਾਮ ਤਲਾਈ ਮੰਦਿਰ ਟਰਸਟ ਵੱਲੋਂ ਕੀਤਾ ਜਾਂਦਾ। ਬਾਰਾਂ ਸਾਲ ਤੋਂ ਇਹ ਕਾਰਜਕ੍ਰਮ ਚੱਲ ਪ੍ਰੋਗਰਾਮ ਚੱਲ ਰਿਹਾ lanka ਦਹਨ ਦਾ, ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ 'ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ, ਜਿਹੜਾ ਸਰੋਵਰ ਦੇ ਅੰਦਰ lanka ਨੂੰ ਦਹਨ ਕੀਤਾ ਹਨੂੰਮਾਨ ਜੀ ਦੁਆਰਾ ਜਾਂਦਾ। ਇਹ ਬਾਰਾਂ ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਹੈ, ਇੱਕ ਸਾਲ ਕਰੋਨਾ 'ਚ ਬੰਦ ਰਿਹਾ, ਬਾਕੀ ਲਗਾਤਾਰ ਬਾਰਾਂ ਸਾਲ ਤੋਂ ਇਹ ਚਾਲੂ ਹੈ। ਕਿਉਂਕਿ ਇਹ ਪ੍ਰੋਗਰਾਮ ਦਾ ਰਾਮ ਤਲਾਈ ਟਰਸਟ ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ lanka ਸੋਨੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ, ਕਿਉਂ ਕੀਤਾ ਗਿਆ? ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ravan ਰੂਪੀ ਰਾਖਸ਼ ਸੀ, ਚਾਹੇ ਉਹ ਚਾਰੇ ਵੇਦਾਂ ਦਾ ਗਿਆਤਾ ਸੀ, ਚਾਹੇ ਉਹ ਹਨੂੰਮਾਨ ਜੀ ਦਾ ਪਾਰ ਭਗਤ ਸੀ, ਤਿੰਨ ਲੋਕ ਦੇ ਮਾਲਕ ਨੂੰ ਉਹਨੇ ਜਿੱਤਿਆ ਸੀ, ਜਿਹਨੂੰ ਅਸੀਂ ਸ਼ਿਵਜੀ ਮਹਾਰਾਜ ਦੇ ਨਾਂ ਤੋਂ ਜਾਣਦੇ ਹਾਂ। ਪਰ ਉਹਦੀ ਇੱਕ ਅਕਲ ਮਾਰੀ ਗਈ, ਉਹਨੇ ਇਸਤਰੀ ਮਾਤਾ ਦਾ ਅਪਹਰਨ ਕਰ ਲਿਆ। ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਦ ਜੀ ਨੂੰ ਵੀ ਭੇਜਿਆ ਬਾਨਰ ਦੇ ਰੂਪ ਔਰ ਹਨੂੰਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਜ ਆ ਜਾਏ ਔਰ ਇਹ ਸੰਭਲ ਜਾਏ, ਪਰ ਨਾ ਸਮਝਣ ਦਾ ਕਾਰਨ ਕੀ ਹੋਇਆ, ਹਨੂੰਮਾਨ ਜੀ ਦੁਆਰਾ lanka ਵੀ ਜਲਾ ਦਿੱਤੀ ਗਈ ਔਰ ਰਾਖਸ਼ ਜਾਤੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ। ਇਹ ਬੁਰਾਈ ਤੇ ਅਛਾਈ ਦੀ ਜਿੱਤ ਹੈ, ਇਹ ਅੱਜ ਦਾ ਦਿਨ ਇਹ ਦਰਸਾਉਂਦਾ।
lanka ਦਹਨ ਦਾ ਜਿਹੜਾ ਪ੍ਰੋਗਰਾਮ ਹੈ, ਇਹ ਰਾਮ ਤਲਾਈ ਮੰਦਿਰ ਟਰਸਟ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ ਹਰ ਸਾਲ। ਤੋ ਬੁਰਾਈ ਤੇ ਅਛਾਈ ਦੀ ਜਿੱਤ, ਔਰ ਇਸ ਕਾਰਜਕ੍ਰਮ ਦੇ ਵਿੱਚ ਰਾਮ ਤਲਾਈ ਮੰਦਿਰ ਟਰਸਟ ਵੱਲੋਂ ਸਾਰਾ ਇੰਤਜ਼ਾਮ ਕੀਤਾ ਜਾਂਦਾ ਹੈ। ਇਸ ਸਮੇਂ ਦੇ ਉੱਤੇ ਨੋ ਪ੍ਰੋਫਿਟ ਨੋ ਲਾਸ ਤੇ ਜਲੇਬੀਆਂ ਔਰ ਸਮੋਸਿਆਂ ਦਾ ਇੱਕ ਸਟਾਲ ਵੀ ਲਗਾਇਆ ਜਾਂਦਾ ਹੈ, ਜਿਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਪ੍ਰੋਫਿਟ ਨਹੀਂ ਲਿੱਤਾ ਜਾਂਦਾ। ਸਿਰਫ ਉਹਨਾਂ ਨੂੰ ਅਸੀਂ ਲੋਕਾਂ ਨੂੰ ਬਈ ਸਹੀ ਰੇਟਾਂ ਤੇ ਸਹੀ ਚੀਜ਼ ਮਿਲੇ।